ਸਰਵਣ ਸਿੰਘ ਪੰਧੇਰ ਹੋਣੀ ਇਸ ਵੇਲੇ ਪਹੁੰਚ ਚੁੱਕੇ ਨੇ ਜੀ ਖਨੌਰੀ ਬਾਰਡਰ ਤੇ, ਸਾਡੇ ਨਾਲ ਮੌਜੂਦ ਨੇ। ਪੰਧੇਰ ਸਾਹਿਬ, ਜੋ ਕੁਝ ਘਟਨਾਕ੍ਰਮ ਹੋਇਆ ਉਸ ਤੋਂ ਬਾਅਦ ਕਹਿੰਦੇ ਨੇ ਕਿ ਡੱਲੇਵਾਲ ਸਾਹਿਬ ਨੂੰ ਡੀਐਮਸੀ ਲਿਜਾਇਆ ਗਿਆ ਲੁਧਿਆਣਾ ਦੇ ਵਿੱਚ। ਹੁਣ ਤੁਹਾਡਾ ਅੱਗੇ ਦਾ ਕਦਮ ਕੀ ਹੋਏਗਾ? ਅਗਲੀ ਰਣਨੀਤੀ ਬਣਾ ਲਈ ਗਈ ਹੈ ਜਾਂ ਸਲਾਹ ਮਸ਼ਵਰਾ ਚੱਲ ਰਿਹਾ? ਹੁਣ ਅੱਗੇ ਕੀ ਕਦਮ ਰਹਿਣ ਵਾਲਾ?
ਦੇਖੋ, ਜਿਹੜੇ ਦੋ ਅਨਾਉਂਸਮੈਂਟਾਂ ਦੋਵਾਂ ਫੋਰਮਾਂ ਨੇ ਕੀਤੀਆਂ ਸੀਗੀਆਂ ਉਹ ਕਾਇਮ ਆ, ਔਰ ਉਹਦੇ ਦਾ ਬਲੂ ਪ੍ਰਿੰਟ ਕੀ ਹੋਊਗਾ, ਹੁਣ ਕਿਹਦਾ ਨਾਂ ਆਉਣਾ ਕੀ ਨਹੀਂ ਆਉਣਾ, ਇਹ ਅਸੀਂ ਦੋਵੇਂ ਫੋਰਮ ਹੁਣ ਇੱਥੇ ਮੀਟਿੰਗ ਕਰਦੇ ਹਾਂ। ਮੀਟਿੰਗ ਕਰਨ ਤੋਂ ਬਾਅਦ ਤੁਹਾਨੂੰ 1-2 ਘੰਟਿਆਂ ਦੇ ਵਿੱਚ ਵਿੱਚ ਸਾਰੀ ਅਸੀਂ ਪ੍ਰੈਸ ਕਾਨਫਰੰਸ ਹੀ ਸੱਦ ਲਾਂਗੇ, ਸੱਦ ਕੇ ਇਹ ਸਾਰੀ ਗੱਲ ਮੀਡੀਆ ਦੇ ਵਿੱਚ ਪਹੁੰਚਾ ਦੇਵਾਂਗੇ। ਪਰ ਮੈਨੂੰ ਲੱਗਦਾ ਵੀ ਜਿਹੜਾ ਮੀਡੀਆ ਨੂੰ ਆ, ਦੇਖੋ ਇਹ ਕੋਈ ਛੋਟਾ ਹਮਲਾ ਨਹੀਂ ਹੈ। ਮੀਡੀਆ ਦੇ ਅੰਦਰ ਸਰਕਾਰ ਦੇ ਪੱਖ ਤੋਂ ਸਾਡੀ ਆਲੋਚਨਾ ਹੁੰਦੀ ਰਹੀ ਆ। ਇਹ ਆਲੋਚਨਾ ਹੁੰਦੀ ਰਹੀ ਆ ਵੀ ਤੁਹਾਡੇ ਟਰੈਕਟਰ ਮੋਡੀਫਾਈ ਆ, ਤੁਹਾਡੇ ਕੋਲ ਪੋਕਲੈਨਾਂ ਵਾ, ਤੁਹਾਡੇ ਕੋਲ ਹਥਿਆਰ ਆ, ਠੀਕ ਹੈ ਨਾ। ਔਰ ਜਿਹੜੇ ਅਸੀਂ ਤਰੀਕੇਕਾਰ ਹੁਣ ਅਪਣਾਏ ਸੀਗੇ, ਇਹ ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਹੜੇ ਦੇਸ਼ ਦੇ ਆਜ਼ਾਦੀ ਨੂੰ ਲੈਣ ਵਾਲੇ ਲੈਜੈਂਡਸ ਮੰਨੇ ਜਾਂਦੇ, ਉਹਨਾਂ ਨੇ ਵੀ ਇਹ ਤਰੀਕਾ ਕੀਤਾ। ਮੇਰੇ ਦਿਮਾਗ 'ਚ ਨਹੀਂ ਹੋ ਵੀ ਸਕਦਾ ਕਦੀ ਅੰਗਰੇਜ਼ਾਂ ਨੇ ਆ ਕੀਤਾ ਹੋਵੇ, ਜਿਹੜੇ ਸਾਡੇ ਕਾਲੇ ਅੰਗਰੇਜ਼ਾਂ ਨੇ ਕਰਤਾ ਵੀ ਕਿਸੇ ਨੂੰ ਮਰਨ ਵਰਤ ਤੇ ਉਹਨਾਂ ਨੇ ਰੋਕਿਆ ਹੋਵੇ। ਇਹ ਪੀਸਫੁਲੀ ਇਧਰੋਂ ਵੱਧ ਕੋਈ ਚੰਗਾ ਤਰੀਕਾ ਹੋ ਹੀ ਨਹੀਂ ਸਕਦਾ, ਹੋਰ ਕੀ ਹੋ ਸਕਦਾ ਸੀ। ਉਹਦੇ ਲਈ ਜਿਹੜੇ ਉਹ ਟੀਵੀ ਚੈਨਲਾਂ ਤੇ ਉਹਨਾਂ ਦੇ ਦਾਅਵੇ ਆ ਰਹੇ ਨੇ ਵੀ ਇਹ ਪੰਜਾਬ ਦਾ ਮਾਹੌਲ ਖਰਾਬ ਹੋ ਜਾਣਾ ਸੀ, ਲੋਕ ਭੜਕ ਜਾਣੇ ਸੀ। ਤੁਹਾਡੀ ਕਾਰਵਾਈ ਨੇ ਲੋਕਾਂ ਨੂੰ ਭੜਕਾਇਆ ਜ਼ਰੂਰ ਆ, ਸਾਡੀ ਕਾਰਵਾਈ ਨਾਲ ਕੋਈ ਭੜਕ ਨਹੀਂ ਸੀ। ਇੱਕ ਕਿਸਾਨ ਲੀਡਰ ਨੇ ਸਾਰਾ ਕੁਝ ਦੇਖ ਕੇ ਇੱਕ ਫੈਸਲਾ ਕੀਤਾ ਵੀ ਤੁਸੀਂ 9 ਮਹੀਨੇ ਹੋ ਗਏ ਸਾਡੇ ਨਾਲ ਗੱਲ ਨਹੀਂ ਕਰ ਰਹੇ, ਠੀਕ ਆ, ਤੁਸੀਂ ਸਾਡੀ ਗੱਲ ਮੰਨ ਨਹੀਂ ਰਹੇ, ਅੰਦੋਲਨ ਪਿੱਛੇ ਜਾ ਰਿਹਾ, ਤਾਂ ਉਹਨਾਂ ਕੋਲੇ ਕੋਈ ਚਾਰਾ ਨਹੀਂ ਬਚਦਾ ਹੁੰਦਾ। ਫਿਰ ਉਹ ਇਹੋ ਜਿਹੇ ਨਿਰਣੇ ਲੈਣ ਵੀ ਅਸੀਂ ਅੱਗੇ ਆਈਏ, ਕਿਸਾਨ ਲੀਡਰ ਅੱਗੇ ਆਉਣ। ਦੂਜਾ ਫੈਸਲਾ, ਛੋਟੇ ਜਥੇ ਕੋਈ ਵੀ ਇਕੱਲੀ ਸਾਡੇ ਨਾਲ, ਅਸੀਂ ਮਾਰਚ ਕਰਨਾ ਜੀ ਦਿੱਲੀ ਨੂੰ। ਹੁਣ ਕੀ ਜਵਾਬ ਹੈ ਇਹਨਾਂ ਕੋਲੇ? ਦੋਵੇਂ ਪੀਸਫੁਲੀ ਸੀ। ਇਹ ਅਨਪੀਸਫੁਲੀ ਵਾਲਾ ਕਦਮ ਪੰਜਾਬ ਦੀ ਸਰਕਾਰ ਨੇ ਕੇਂਦਰ ਨਾਲ ਰਲ ਕੇ ਚੁੱਕਿਆ।
ਅੱਛਾ ਪੰਧੇਰ ਸਾਹਿਬ, ਜਿਹੜਾ ਮੈਂ ਜ਼ਿਕਰ ਕਰ ਰਿਹਾ ਸੀ ਕਿ ਜਿਸ ਤਰ੍ਹਾਂ ਦੀ ਚਰਚਾ ਵੀ ਸਾਹਮਣੇ ਆ ਰਹੀ ਹੈ ਕਿ ਇੱਕ ਤੁਸੀਂ ਜਿਹੜੀ ਸੂਚੀ ਪਹਿਲਾਂ ਤਿਆਰ ਕੀਤੀ ਹੋਈ ਹੈ ਕਿ ਮਰਨ ਵਰਤ ਤਾਂ ਚੱਲੇਗਾ ਹੀ ਚੱਲੇਗਾ, ਡੱਲੇਵਾਲ ਸਾਹਿਬ ਨੂੰ ਅਗਰ ਹਿਰਾਸਤ ਵਿੱਚ ਲੈ ਲਿਆ ਗਿਆ ਤਾਂ ਉਹ ਸਪਸ਼ਟ ਕਰ ਦਿਓ ਕਿ ਉਹ ਮਰਨ ਵਰਤ ਤੁਹਾਡਾ ਪ੍ਰੋਗਰਾਮ ਜਾਰੀ ਰਹੇਗਾ, ਉਹਦੇ ਲਈ ਤੁਸੀਂ ਹੁਣ ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਸ਼ਖਸ ਬੈਠੇਗਾ, ਉਹਦੇ ਲਈ ਸੂਚੀ ਬਣ ਚੁੱਕੀ ਹੈ?
ਨਹੀਂ, ਦੇਖੋ ਦੋ ਗੱਲਾਂ। ਇੱਕ ਤਾਂ ਹੈਗਾ ਵੀ ਪਹਿਲੇ ਅਨਾਉਂਸਮੈਂਟਾਂ ਹੁਣ ਅਸੀਂ ਮੀਟਿੰਗ ਕਰਕੇ ਇਹਦੇ ਬਾਰੇ ਸੱਚ ਦੱਸ ਸਕਾਂਗੇ। ਕੁਝ ਵੀ ਗੱਲ ਅਜਿਹੀ ਕਹੀਏ ਕੱਲ ਨੂੰ ਉਹ ਮੀਟਿੰਗ 'ਚ ਦੋਵਾਂ ਫੋਰਮਾਂ ਦੀ ਮੀਟਿੰਗ ਤੋਂ ਪਹਿਲਾਂ ਕੁਝ ਗੱਲ ਕਰਨੀ ਇਹ ਵਾਜਬ ਨਹੀਂ ਹੈਗੀ। ਮੀਟਿੰਗ ਕਰਨ ਤੋਂ ਬਾਅਦ ਜਦੋਂ ਪ੍ਰਸਥਿਤੀਆਂ ਚੇਂਜ ਹੁੰਦੀਆਂ ਨੇ ਫਿਰ ਰਣਨੀਤੀਆਂ ਵੀ ਦੋਹਰੇ ਮੁੜ ਵਿਚਾਰਨੀਆਂ ਪੈਂਦੀਆਂ ਨੇ।
ਅੱਛਾ, ਤੁਹਾਡੇ ਬਾਕੀ ਸਾਥੀ ਵੀ ਕਹਿੰਦੇ ਕਿ ਅੱਗੇ ਆ ਰਹੇ ਨੇ, ਆਹ ਸਤਨਾਮ ਸਿੰਘ ਬਹਿਰੂ ਹੋਣੀ ਕੋਲੇ ਖੜੇ ਨੇ, ਇਹ ਕਹਿੰਦੇ ਨੇ ਮੈਂ ਵੱਡੀ ਉਮਰ ਦਾ ਆਗੂ ਹਾਂ ਸਾਰਿਆਂ ਤੋਂ, ਇਹ ਆਂਦੇ ਕਿ ਪਹਿਲਾਂ ਮੈਨੂੰ ਬਿਠਾਓ।
ਨਹੀਂ, ਠੀਕ ਹੈ, ਸਾਰਿਆਂ ਦੇ ਜਜ਼ਬਾਤ ਹੈਗੇ ਆ। ਚਲੋ ਇਹ ਤਾਂ ਫੈਸਲਾ ਹੁਣ ਦੋਵਾਂ ਫੋਰਮਾਂ ਨੇ ਕਰਨਾ ਹੈਗਾ ਤੇ ਮਿਲ ਕੇ ਕਰਨਾ ਹੈਗਾ। ਤੋ ਇਸ ਕਰਕੇ ਸਾਰੀ ਸਾਡੀ ਲੀਡਰਸ਼ਿਪ ਲਗਭਗ ਇੱਥੇ ਪਹੁੰਚੀ ਹੋਈ ਆ। ਅਸੀਂ ਹੁਣ ਮੀਟਿੰਗ ਕਰਨ ਤੋਂ ਬਾਅਦ ਅਗਲੀ ਰੂਪਰੇਖਾ ਕੀ ਕੀ ਫੈਸਲੇ ਹੋਣੇ ਨੇ ਦੱਸਣਾ ਚਾਹੁੰਦੇ। ਅਸੀਂ ਆਮ ਜਨਤਾ ਨੂੰ, ਪੰਜਾਬੀਆਂ ਨੂੰ, ਹਰਿਆਣੇ ਦੇ ਲੋਕਾਂ ਨੂੰ ਨੇੜੇ ਇਹ ਨੇ ਉਹਨਾਂ ਨੂੰ ਇਹਨਾਂ ਬਾਰਡਰਾਂ ਤੇ, ਖਾਸ ਕਰਕੇ ਖਨੌਰੀ ਬਾਰਡਰ ਤੇ ਪਹੁੰਚਣ ਦੀ ਅਪੀਲ ਕਰਦੇ ਹਾਂ।
ਅੱਛਾ, ਡੱਲੇਵਾਲ ਸਾਹਿਬ ਨਾਲ ਤੁਹਾਡੀ ਗੱਲਬਾਤ ਹੋ ਗਈ ਜੀ? ਇਹ ਚੀਜ਼ ਸਪਸ਼ਟ ਹੋ ਗਈ ਕਿ ਹੈਗੇ ਤਾਂ ਲੁਧਿਆਣੇ ਨੇ, ਤੁਹਾਡੇ ਨਾਲ ਗੱਲਬਾਤ ਹੋ ਗਈ, ਠੀਕ ਠਾਕ ਨੇ?
ਨਹੀਂ, ਦੇਖੋ, ਦੁੱਖ ਵਾਲੀ ਗੱਲ ਤਾਂ ਇਹੀ ਹੈ ਜਿਹੜੀ ਮੈਂ ਪਹਿਲੋਂ ਤੁਹਾਨੂੰ ਕਰਨਾ ਚਾਹੁੰਦਾ ਸੀ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਮੈਂ ਕਿਸਾਨਾਂ ਨਾਲ ਆ। ਉਹ ਕਹਿੰਦੇ ਸੀ ਵੀ ਇਹ ਕੇਂਦਰ ਨਾਲ ਸੰਘਰਸ਼ ਕਰ ਰਹੇ ਆ। ਸੱਚ ਇਹ ਵੀ ਸੀ ਸਾਡਾ ਸੰਘਰਸ਼ ਕੇਂਦਰ ਨਾਲ। ਹੁਣ ਉਹ ਖੁਦ ਮੀਡੀਆ ਸਾਹਮਣੇ ਆ ਕੇ ਅੱਜ ਦੀ ਘਟਨਾ ਬਾਰੇ ਉਹ ਦੱਸਣ ਵੀ ਕੀ ਉਹ ਕੇਂਦਰ ਦੇ ਨਾਲ ਰਲ ਗਏ ਨੇ ਕਿ ਜਾਂ ਸਾਡੇ ਨਾਲ ਖੜੇ ਨੇ। ਉਹ ਸਭ ਪ੍ਰਸ਼ਾਸਨ ਦਾ ਹੱਕ ਹੁੰਦਾ ਵੀ ਉਹ ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕਰਾਉਣ। ਇਹ ਹੱਕ ਬਣਦਾ ਸਾਡਾ ਵੀ ਉਹ ਕਿੱਥੇ ਨੇ, ਕਿਹੜੇ ਹਾਲਾਤ 'ਚ ਨੇ, ਉਹਨਾਂ ਦੀ ਇਹ ਮਨੁੱਖੀ ਅਧਿਕਾਰ ਆ ਸਾਡਾ। ਔਰ ਇਸ ਕਿਸਮ ਦੇ ਕੰਮ ਕੀ ਮਤਲਬ ਐ ਚੁੱਕ ਕੇ ਕਰਨਾ ਕਿ ਉਹਨਾਂ ਦਾ ਇਨਕਾਊਂਟਰ ਕਰਨਾ ਸੀਗਾ ਐ?
ਦੂਜੀ ਚੀਜ਼, ਇੱਕ ਤੁਹਾਡਾ ਹੋਰ ਪ੍ਰੋਗਰਾਮ ਹੈ 6 ਤਰੀਕ ਤੋਂ, ਜਿਹੜਾ 6 ਦਸੰਬਰ ਵਾਲਾ, ਤਾਂ ਇਹ ਮਰਨ ਵਰਤ ਦੇ ਜਿਸ ਤਰ੍ਹਾਂ ਦੀ ਸਥਿਤੀ ਪੈਦਾ ਹੋਈ ਉਹ ਵੱਖਰੀ ਗੱਲ ਹੈ, ਪਰ ਦੂਜੇ ਪਾਸੇ ਤੁਹਾਡਾ 6 ਦਸੰਬਰ ਵਾਲਾ ਇੱਕ ਹੋਰ ਪ੍ਰੋਗਰਾਮ ਹੈ, ਕੀ ਉਹ ਪ੍ਰੋਗਰਾਮ ਉਸੇ ਤਰ੍ਹਾਂ ਜਾਰੀ ਰਹੇਗਾ ਜਾਂ ਹੁਣ ਹਰ ਚੀਜ਼ ਤੇ ਵਿਚਾਰ ਕੀਤਾ ਜਾਏਗਾ? ਕਿਉਂਕਿ ਅਗਰ ਮਰਨ ਵਰਤ ਵਾਲੇ ਸਮੇਂ ਤੇ ਇੱਥੋਂ ਡਿਟੇਨ ਕੀਤਾ ਗਿਆ ਤਾਂ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਤੁਹਾਡਾ ਦਿੱਲੀ ਜਾਣ ਵਾਲਾ 6 ਦਸੰਬਰ ਵਾਲਾ ਪ੍ਰੋਗਰਾਮ ਹੈ, ਤੁਹਾਨੂੰ ਲੱਗਦਾ ਹੈ ਕਿ ਉਹ ਸ਼ਾਂਤਮਈ ਤਰੀਕੇ ਦੇ ਨਾਲ ਨੇਪਰੇ ਚੜ੍ਹ ਜਾਏਗਾ?
ਦੋ ਗੱਲਾਂ, ਦੋਵੇਂ ਜਿਹੜੇ ਅਨਾਉਂਸਮੈਂਟ ਹੋਏ ਪ੍ਰੋਗਰਾਮ, ਉਹ ਕੰਟੀਨਿਊਟੀ ਆ। ਇਸ ਪ੍ਰੋਗਰਾਮ ਨੂੰ ਕੈਰੀ ਕਿਹਨੇ ਕਰਨਾ, ਇਹਦਾ ਅਸੀਂ ਰਲ ਕੇ ਫੈਸਲਾ ਕਰਨਾ। ਹੁਣ ਇਹਦੇ ਫੈਸਲਾ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਆ ਜਾਊਗਾ।
ਤੇ 6 ਦਸੰਬਰ ਵਾਲਾ?
6 ਦਸੰਬਰ ਵਾਲਾ ਵੀ ਕੰਟੀਨਿਊਟੀ ਆ, ਠੀਕ ਆ, ਉਹ 'ਚ ਕੋਈ ਬਦਲਾਅ ਨਹੀਂ ਹੈ।
ਸਰਕਾਰ ਦਾ ਕੋਈ ਸੁਨੇਹਾ ਆਇਆ ਕੋਈ ਗੱਲਬਾਤ ਲਈ?
ਦੁੱਖ ਦੀ ਗੱਲ ਤਾਂ ਹੈ ਵੀ ਜੇ ਸਰਕਾਰ ਨੂੰ ਕੁਝ ਅਜਿਹਾ ਲੱਗਦਾ, ਉਹ ਰਸਤਾ ਗੱਲਬਾਤ ਦਾ ਖੋਲੇ ਤੇ ਪ੍ਰਪੋਜ਼ਲ ਚੰਗੀ ਲਿਆਵੇ, ਵਿਸ਼ਵਾਸ ਬਹਾਲੀ ਕਰੇ। ਜਿਹੜੇ ਕੰਮ ਨਾਲ ਮਸਲਾ ਹੱਲ ਹੋਣਾ ਉਹ ਤਾਂ ਕਰ ਨਹੀਂ ਰਹੇ, ਜਿਹਦੇ ਨਾਲ ਨਹੀਂ ਮਸਲੇ ਦਾ ਹੱਲ ਹੋਣਾ, ਹੋਰ ਵਿਗੜਨਾ ਵਾ, ਉਹ ਕਰ ਰਹੇ ਆ।